ਜੀ ਮੈਂ ਤੁਹਾਡਾ ਨਾਮ ਜਸਬੀਰ ਕੌਰ ਜੀ ਜਸਬੀਰ ਕੌਰ ਜੀ ਕੀ ਗੱਲ ਕੀਤੀ ਕਹਿਣਾ ਚਾਹੁੰਦੇ ਜੀ ਸਰ ਸਾਡੀ ਮੇਰੀ ਪਾਪੀ ਲੱਗਦੀ ਹੈ ਬਈ ਪਲਵੰਤ ਕਰੋ ਦਾ ਨਾਮ ਸਾਡੇ ਬੇਡੇ ਦਾ ਨਜਾਇਜ਼ ਨਾਮ ਲਾਉਂਦੀ ਹੈ ਸਾਰਾ ਕੁਝ ਉਹਨਾਂ ਨੇ ਫਿੰਗਰਪ੍ਰਿੰਟ ਸਾਰਾ ਕੁਝ ਲੈ ਲਿਆ ਕੁਝ ਨਹੀਂ ਨਿਕਲਿਆ ਕੈਂਬ੍ਰਿਸ ਵੀਡੀਓ ਪੜਾ ਦਿਵਾ ਲਿਆ ਵਾ ਕੁਝ ਨਹੀਂ ਆਇਆ ਸਰ ਹੁਣ ਪੁਲਿਸ ਲੈ ਕੇ ਆਈ ਆ ਬਾਰ-ਬਾਰ ਆਉਂਦੀ ਪੁਲਿਸ ਲੈ ਕੇ 26 ਤਰੀਕ 28 ਤਰੀਕ ਵਾਲੇ ਦਿਨ ਵੀ ਆਈ ਸਾਡੇ ਘਰੇ ਇੰਨੇ ਸਾਰੇ ਸਾਡੇ ਘਰ ਦੀ ਤਲਾਸ਼ੀ ਲਈ ਇੱਕ ਇੱਕ ਚੀਜ਼ ਅਸੀਂ ਇਹਨਾਂ ਨੂੰ ਤਲਾਸ਼ੀ ਕਰਵਾਈ ਆ ਵੀ ਵੇਖ ਲਓ ਸਰ ਕੁਝ ਨਹੀਂ ਬਰਾਮਦ ਹੋਇਆ ਵੀ ਉਹਨੇ ਪੁਲਿਸ ਨੇ ਤੁਹਾਡੇ ਆਣ ਕੇ ਘਰ ਤਲਾਸ਼ੀ ਲਈ ਆ ਹਾਂਜੀ ਸਰ ਉਹਨੇ ਤਲਾਸ਼ੀ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਤੁਹਾਡੇ ਕੋਲ ਸਰਚ ਵਾਰੰਟ ਹੈ ਕਿ ਨਹੀਂ ਆ ਸਾਰੇ ਹੀ ਬੋਲਿਆ ਕਿ ਕਿਉਂ ਤਲਾਸ਼ੀ ਲੈਣੀ ਹੈ ਇਹੀ ਤਲਾਸ਼ੀ ਕਰਨੀ ਆ ਅਸੀਂ ਕਰਵਾ ਦਿੱਤੀ ਹੂੰ ਤੇ ਤੁਹਾਡੇ ਬੱਚੇ ਦੀ ਕੋ 3 ਡਿਗਰੀ ਵੀ ਹੋਈ ਆ ਮਾਰਤਾ ਸਰ ਹਾਂਜੀ ਉਹਨਾਂ ਨੇ ਕੱਲ ਮਾਰਿਆ ਇਹਨੇ ਕੱਲ ਲੈ ਕੇ ਗਏ ਸਵੇਰੇ 7:30 ਵਜੇ ਸਾਡੇ ਘਰੇ ਲੈ ਕੇ ਆਈਏ ਪੁਲਿਸ ਵਾਲਿਆਂ ਨੂੰ ਹੂੰ ਹੂੰ ਅੱਛਾ ਤਤੋਂ ਤੁਸੀਂ ਕੀ ਮੰਗ ਕਰਦੇ ਜੀ ਸਰ ਸਾਨੂੰ ਇਨਸਾਫ ਚਾਹੀਦਾ ਸਾਡੇ ਬੱਚੇ ਦਾ ਗਲਤ ਨਾਮ ਲਾ ਰਿਹਾ ਹੈ ਹਾਂਜੀ ਕਾਕੇ ਨਾਂ ਤੁਹਾਡਾ ਦੀਪਜੀਤ ਸਿੰਘ ਸਰ ਕਿੱਥੋਂ ਦੇ ਰਹਿਣ ਵਾਲੇ ਜੀ ਕੀ ਕੰਮ ਕਰਦੇ ਹੋ ਸਿੰਘ ਵਾਲੇ ਹਾਂਜੀ ਚਰਨ ਸਿੰਘ ਵਾਲੇ ਤੇ ਕੀ ਕੰਮ ਕਰਦੇ ਜੀ ਕੰਮ ਸਰ ਘਰੇ ਦਿੰਦਾ ਬਸ ਮੈਂ ਅੱਛਾ ਪੜ੍ਹੇ ਕਰਦੇ ਆਂ ਦਿਹਾੜੀ ਡਿਊਟੀ ਜਾਂਦਾ ਪਾਪਾ ਦੇ ਨਾਲ ਤੇ ਕੀ ਗੱਲ ਹੈ ਤੁਹਾਡਾ ਕੀ ਕਹਿਣਾ ਚਾਹੁੰਦੇ ਜੀ ਸਰ ਇਹ ਨਾ ਮੇਰੀ ਜਿਹੜੀ ਮਾਮੀ ਆ ਨਾ ਉਹ ਸਾਡੇ ਦੇ ਨਜਾਇਜ਼ ਨਾਲ ਆਉਂਦੀ ਮੇਰਾ ਵੀ ਇਦਾਂ ਚੋਰੀ ਕੀਤੀ ਆ ਾਡੇ ਘਰੇ ਤੇ ਉਹਨਾਂ ਦੇ ਘਰੇ ਸਾਰੇ ਮਾਬਲਾ ਸਾਡੇ ਸਬੂਤ ਵੀ ਸਾਰੇ ਲੱਲੇ ਫਿੰਗਰਪ੍ਰਿੰਟ ਵੀ ਲੱਲੇ ਆ ਕੀ ਨਾਮ ਉਹਨਾਂ ਦਾ ਜਿਹਨੇ ਤੁਹਾਡੇ ਜਾਨ ਦਾ ਨਾਮ ਹੈਗਾ ਜੇ ਕੁਲਵੰਤ ਕੌਰ ਤੇ ਕਿੱਥੋਂ ਰਹਿਣ ਵਾਲੇ ਨੇ ਉਹ ਕੋੜਲੇ ਦੇ ਰਹਿਣ ਵਾਲੇ ਜੀ ਤੇ ਤੁਹਾਡਾ ਕੀਲ ਨਾਲ ਆਏ ਸੀ ਉਹਨਾਂ ਨੇ ਨਾ ਸਾਰ ਲਾਇਆ ਜੇ ਚੋਰੀ ਦਾ ਸਾਡੇ ਘਰੋਂ ਸੌਦਾ ਖੜਿਆ ਜੀ ਹੂੰ ਤੇ ਸਿਲੰਡਰ ਖੜੇ ਜੇ ਤੇ ਸੋਨੇ ਦਾ ਨਾ ਲਾਇਆ ਜੀ ਅੱਛਾ ਹਾਂ ਜੀ ਤੇ ਤੁਸੀਂ ਇਸ ਸੰਬੰਧੀ મતਲਬ ਕੋਈ ਚੋਰੀ ਕਿਆ ਘਟਿਆ ਹੈ ਤੁਹਾਡੇ ਘਰ ਨਹੀਂ ਨਹੀਂ ਸਰ ਸਾਰਾ ਕੁਝ ਚੈੱਕ ਕਰਾ ਲਿਆ ਹੁੰਦਾ ਕੈਮਰੇ ਪਿੰਡ ਦੇ ਵੀ ਫਿੰਗਰਪ੍ਰਿੰਟ ਵੀ ਲੱਲੇ ਜੇ ਮੇਰੇ ਸਾਰੇ ਪਰਿਵਾਰ ਦੇ ਫਿੰਗਰਪ੍ਰਿੰਟ ਤੁਹਾਡੇ ਫਿੰਗਰਪ੍ਰਿੰਟਸ ਕਿਨੇ ਲਏ ਆ ਇਹ ਲਏ ਜੇ ਤਾਂਗ ਦੇ ਚੁੰਕੀ ਵਾਲੇ ਅੱਛਾ ਹਾਂਜੀ ਸਰ ਤੁਹਾਡੇ ਘਰੇ ਪੁਲਸ ਆਈ ਸੀ ਹਾਂਜੀ ਸਰ ਪਾਪਾ ਮੇਰੇ ਦੇ ਵੀ ਲਏ ਆ ਫਿੰਗਰਪ੍ਰਿੰਟ ਜੇ ਨਹੀਂ ਤੁਹਾਡੇ ਘਰੇ ਪੁਲਸ ਆਈ ਸੀ ਹਾਂਜੀ ਸਰ ਕੌਣ ਲੈ ਕੇ ਆਇਆ ਸੀ ਕਲਵੰਤ ਕੌਰ ਇਹ ਕਲਵੰਤ ਕੌਰ ਜੀ ਨਾਲ ਆਏ ਨੇ ਆਪ ਹਾਂਜੀ ਚਾਹਤ ਨਾਲ ਨਾ ਦੇ ਤਰਸਿੱਕੇ ਵਾਲੇ ਇੱਕ ਭਰਾ ਆ ਜੇ ਤੇ ਨਾਲ ਇਹਦੇ ਭਰਾ ਦਾ ਕੀ ਨਾਮ ਉਹਨਾਂ ਦੇ ਨਾਮ ਤੇ ਮੈਨੂੰ ਪਤਾ ਨਹੀਂ ਜੀ ਸਰ ਠੀਕ ਹੈ ਤੇ ਕੀ ਪੁਲਿਸ ਨੇ ਕੀ ਕੀਤਾ ਪੁਲਿਸ ਨੇ ਸਰ ਘੜਿਆ ਮੈਨੂੰ ਤੇ ਸਵੇਰ ਤੋਂ ਘੜਿਆ ਪਿੰਨੋਂ ਇਹਨਾਂ ਮੈਨੂੰ ਗੱਡੀ ਚ ਨਾ ਚਪੇੜਾ ਮਾਰੀਆਂ ਨੇ ਕਲਵੰਤ ਕੌਰ ਨੇ ਸੋ ਕਲਵੰਤ ਪੁਲਿਸ ਦੇ ਸਾਹਮਣੇ ਤੁਹਾਡੇ ਚਪੇੜਾ ਮਾਰੀਆਂ ਹਾਂਜੀ ਅੱਛਾ ਤੇ ਮੈਨੂੰ ਕਹਿੰਦੀ 10 ਮਿੰਨ ਜੋ ਕੋ ਵੀ ਹੈਗਾ ਆ ਦੇ ਮੈਨੂੰ ਇਹਨਾਂ ਮੇਰੇ ਹੱਲ ਬੰਦਾ ਕੱਲਿਆ ਸਾਰਾ ਸੌਦਾ ਦੇ ਕੇ ਤੇ ਸਾਡੇ ਘਰੇ ਆਇਆ ਤੇ ਮੈਂ ਸੌਦਾ ਲਿਆ ਨਹੀਂ ਸਾਰੇ ਤੇ ਉਹ ਮੁੜ ਕੇ ਅਗਲੇ ਦਿਨੇ ਇੱਕ ਦਿਨ ਛੱਡ ਕੇ ਤੇ 28 ਤਰੀਕ ਨੂੰ 26 ਤਰੀਕ ਨੂੰ ਇਹ ਸਾਰੇ ਮੇਰੇ ਹੱਲ ਸੌਦਾ ਲੈ ਕੇ ਆਇਆ ਮੁੰਡਾ ਇਹਨਾਂ ਕੱਲਿਆਂ ਪੈਸੇ ਦੇ ਕੇ ਉਹਨੂੰ ਕੀ ਨਾਂ ਸੀ ਉਹਦਾ ਉਹਦਾ ਨਾਂ ਗੋਪੀ ਕੋਈ ਜਾਣਦੇ ਹੋ ਮੁੰਡੇ ਨੂੰ ਹਾਂਜੀ ਸਰ ਅੱਛਾ ਅੱਗੇ ਮੈਨਾਂ ਕਦੀ ਨਹੀਂ ਉਹ ਮਿਲਿਆ ਮਿਲਿਆ ਸਰ ਸਿੱਧਾ ਮੇਰੇ ਘਰੇ ਆਇਆ ਮੈਨੂੰ ਕਹਿੰਦਾ ਸੌਦਾ ਲੈਣਾ ਤੇ ਘਰ ਵਾਸਤੇ ਲੱਲਾ ਤੇ ਮੈਂ ਸਰ ਨਕਾਰ ਕਰਤਾ ਵੀ ਨਹੀਂ ਮੈਨੂੰ ਨਹੀਂ ਚਾਹੀਦਾ ਸਬਦਾ ਤੁਹਾਨੂੰ ਚੌਂਕੀ ਦੇ ਵਿੱਚ ਪੁਲਿਸ ਵਾਲਿਆਂ ਨੇ ਬਿਠਾਇਆ ਸੀ ਹਾਂਜੀ ਸਰ ਮੇਨ ਦਾ ਸਰ ਕੋਰਟ ਮਾਰ ਕੀਤੀ ਗਈ ਆ ਤੁਹਾਨੂੰ ਮਾਰਕੜੇ ਕੀਤੀ ਗਈ ਆ ਹਾਂਜੀ ਸਰ ਕਿੰਨੇ ਕਿੰਨੇ ਕੀਤੀ ਆ ਇਹ ਸਰ ਜੋ ਐਸ ਐਚਓ ਸਾਉ ਦੇ ਡਰਾਈਵਰ ਆ ਨਾਂ ਪਤਾ ਉਹਨਾਂ ਦਾ ਨਹੀਂ ਸਰ ਨਾਂ ਨਹੀਂ ਪਤਾ ਛਾਂ ਤੇ ਸਰ ਮੇਰਾ ਦੰਦ ਟੋੜਿਆ ਆ ਕੜਾ ਦੰਡੀ ਚੋੜਿਆ ਹਾਂਜੀ ਸਰ ਤੁਸੀਂ ਇਸ ਸੰਬੰਧੀ ਆਪਣਾ ਕੋ ਮੈਡੀਕਲ ਕਰਵਾਇਆ ਸਰ ਮੈਡੀਕਲ ਕਰਾਇਆ ਹਾਂਜੀ ਸਤਿ ਸ੍ਰੀ ਅਕਾਲ ਤੇ ਹੁਣ ਕੀ ਕੀ ਕਾਰਵਾਈ ਦੀ ਮੰਗ ਕਰਦੇ ਤੁਸੀਂ ਹੁਣ ਕਾਰਵਾਈ ਸਾਰ ਇਨਾਂ ਤੇ ਪਰਚਾ ਹੋਣਾ ਚਾਹੀਦਾ ਹੈ ਇਨਸਾਫ ਹੋਣਾ ਚਾਹੀਦਾ ਸਰ ਬਿਨਾ ਗੱਲ ਤੁਹਾਡੇ ਘਰੇ ਪੁਲਿਸ ਲੈ ਕੇ ਆਉਣ ਦੇ ਬਾਰ-ਬਾਰ ਸਰ ਤੇ ਕਦੀ ਧਮਕੀਆਂ ਲਾਉਂਦੀ ਕਦੀ ਕਹਿਨੋਕਾਹ ਦਿੰਦੀ ਕਦੀ ਕਹਿਨੂੰ ਪੁਲਿਸ ਵਾਲਿਆਂ ਨੂੰ ਕਿੰਦੀ ਵੀ ਇਨਾਂ ਕੋਟ ਮਾਰ ਕਰੋ ਪੈਸੇ ਦੇਈ ਜਾਂਦੀ ਸਰ 73 ਨਾ 3 ਡਿਗਰੀ ਕੀਤੀ ਬੁੱਸ ਨੇ ਹਾਂਜੀ ਸਰ ਤੇ ਕੌਣ ਕੌਣ ਸੀ ਕਿ ਨਾ ਤੁਹਾਨੂੰ ਮਾਰਕਟੇ ਕੀਤੀ ਆ ਸਰ ਦੋ ਇਹ ਲਾਗੇ ਕੋ ਲੋਕ ਇਹਨਾਂ ਘਟਾਇਆ ਮੈਨੂੰ ਕਿਹੜੀ ਚੌਂਕੀ ਸੀ ਟਾਂਗਰੇ ਚੌਂਕੀ ਟਾਂਗਰੇ ਦੇ ਵਿੱਚ ਹਾਂਜੀ ਸਰ ਚਾ ਤੇ ਉਥੇ ਤੁਹਾਡੀ ਮਾਰਕਟੇ ਹੋਈ ਆ ਹਾਂਜੀ ਸਰ ਤੁਸੀਂ ਉਹਨਾਂ ਮੈਡੀਕਲ ਤੋਂ ਮਤਲਬ ਕਰਵਾ ਕੇ ਕੀ ਮੰਗ ਕਰਦੇ ਜੁਣ ਤੁਹਾਡੇ ਦੰਦ ਟੁੱਟਾ ਵਾ ਹਾਂਜੀ ਸਰ ਇਨਸਾਫ ਹੋਣਾ ਚਾਹੀਦਾ ਆ ਸਰ ਐਸਐਚਓ ਸਾਹਿਬ ਇੱਕ ਡਰਾਈਵਰ ਨੇ ਮਾਰਕਟੇ ਕੀਤੀ ਜਾਂ ਚੌਂਕੀ ਚੜ੍ਹ ਜਾਵੇ ਨਹੀਂ ਸਾਰਾ ਸਚੌਦੇ ਸਾਹਿਬ ਨੇ ਡਰਾਈਵਰ ਨੇ ਐਸਐਚਓ ਸਾਹਿਬ ਨੇ ਆਖਿਆ ਇਸ ਐਮ ਜੀ ਉਹਨਾਂ ਨੂੰ ਅੱਛਾ ਹਾਂਜੀ ਸਰ ਧੰਨਵਾਦ ਹਾਂਜੀ ਸਰ ਜਿਹੜਾ ਮੈਟਰ ਆਇਆ ਸੀ ਕਿ ਮੈਟਰ ਜਿਹੜਾ ਮੁੰਦੇ ਮਾਰ ਕੇ ਜੀ ਆ ਹਾਂਜੀ ਜਿਹੜਾ ਕੁਲਵੰਤ ਕੋਲ ਦਿਖਾਇ ਦਿੱਤੀ ਸੀ ਮੁੰਡਾ ਚੋਢੀ ਪਾਇਗਾ ਬਾਅਦ ਚੂਰ ਕਥਾੜੀ ਬੀਜੀ ਹੋਈ ਆ ਇਹ ਇਦਾਂ ਜੀ ਇਹਨਾਂ ਦਰਖਾਸਤ ਉਹਨਾਂ ਨੂੰ ਇੱਕ ਆ ਜਸਬੀਰ ਕੌਰ ਪਤਨੀ ਬਲਜਿੰਦਰ ਸਿੰਘ ਵਾਸੀ ਜੋਧਾ ਨਗਰੀ ਚੰਦ ਸਿੰਘ ਵਾਲਾ ਇੱਥੇ ਫੇਂਦੀ ਕਲੌਨੀ ਲੱਗ ਗਈ। ਇਹ ਦਰਖਾਸਤ ਆਈ ਹੈ ਇਹਨਾਂ ਵੈਰੀਫਾਈ ਕਰਦੇ ਆਂ। ਜਿਹੜਾ ਵੀ ਦੋਸ਼ੀ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਅੱਛਾ ਕਿਥੋਂ ਤੱਕ ਗਾਇਜਾ ਕਿ ਮਤਲਬ ਪੁਰਸੀ ਪ੍ਰੈਕਟ ਦੇ ਵਿੱਚ ਕਿ ਪਾਰਟੀਆਂ ਨੂੰ ਮੁੰਡਿਆਂ ਨੂੰ ਮਾਰਟੇ ਕਰਨੀ ਤੇ ਬਾਅਦ ਚ ਉਹਦੇ ਨੂੰ ਕਿਹਾ ਗਿਆ ਕਿ ਐਸੇ ਤੋਂ ਸਾਹ ਦੇ ਡਰੈਵਰ ਦੇ ਰਣਜੀਤ ਸਿੰਘ ਉਹਨਾਂ ਨੇ ਮਤਲਬ ਹੱਥ ਪਿੱਛੇ ਬੰਨ ਕੇ ਮੂੰਹ ਤੱਕਿਆ ਲਈ ਬਹੁਤ ਜ਼ਿਆਦਾ ਮਾਰਿਆ ਤੇ ਮੁੰਡੇ ਦਾ ਧੰਡ ਟੁੱਟ ਗਿਆ। ਕਿਥੋਂ ਤੱਕ ਗਾਇਜਾ? ਮੈਂ ਕਿਹਾ ਜੀ ਦਰਖਾਸਤ ਸਾਡੇ ਕੋਲ ਆਈ ਆ। ਇਹਨਾਂ ਦੀ ਇਹ ਵੈਰੀਫਾਈ ਕਰਦੇ ਆਂ ਸਾਰੀ ਗੱਲ। ਹੁਣ ਬਦਲਾ ਅਹੀਂ ਵੀ ਨਾਲ ਨਹੀਂ ਹੈਗੇ ਜੋ ਵੀ ਆ ਇਹਨੂੰ ਮੁੰਡੇ ਨੂੰ ਪੁੱਛ ਕੇ ਇਸ ਕਰਾਂਗੇ ਵੀ ਕਿ ਤੈਨੂੰ ਕਿੰਨੇ ਕਿੰਨੇ ਤੇਰੇ ਨਾਲ ਕੀਤਾ ਇਦਾਂ ਦਾ ਕੰਮ ਜਿਹੜੀ ਉਹ ਹੈਗੀ ਆ ਕਲਵੰਤਪੁਰ ਵਾਈਫ ਆ ਹਸ ਸੁਖਿੰਦਰ ਸਿੰਘ ਵਾਸੀ ਕੋਲਾਪ ਤੋਂ ਉਹਨਾਂ ਕਨ ਜਿਹੜੀ ਕਹਿੰਦੀ ਚੋਰੀ ਹੋਈ ਆ ਮੇਰੀ ਇਹਦਾ ਨਾਲ ਆਉਂਦੀ ਉਹਨੂੰ ਵੀ ਬੁਲਾਉਣੇ ਇੱਥੇ ਸਾਰਾ ਵੈਰੀਫਾਈ ਕਰਕੇ ਨਾ ਸਾਨੂੰ ਹੁਣੇ ਨਾ ਸਾਰੀ ਟੀਮ ਨੂੰ ਡਰਾਈਵਰ ਸਾਹਿਬ ਬਾਹਰ ਮਿਲਿਆ ਜਿਸ ਦਿਨ ਜਦੋਂ ਉਹਨਾਂ ਨਾਲ ਪੁੱਛਪੜਤਾਲ ਕੀਤੀ ਤੇ ਉਹਨਾਂ ਨੇ ਮੀਡੀਆ ਨਾਲ ਲਾ ਕੇ ਰੋਕੀ ਰਿਹਾ ਕੀਤਾ ਗੱਲ ਕਰਦਾਗੇ ਉਹ ਸਾਡੇ ਅੰਦਰੋਂ ਅੰਦਰ ਆਪਣੀ ਗੱਡੀ ਲੈ ਕੇ ਭੱਜ ਗਏ ਨਹੀਂ ਕੋਈ ਕਹਿੰਦੀ ਉਹਨਾਂ ਨੂੰ ਵੀ ਆਪਾਂ ਇੱਥੇ ਬੁਲਾਉਣੇ ਐ ਐਸਐਚਓ ਸਾਹਿਬ ਕੋ ਸਾਰੀ ਗੱਲ ਉਹਨਾਂ ਨੂੰ ਪੁੱਛਦਿਆਂ ਵੀ ਇਦਾਂ ਦਾ ਵਿਹੇਬ ਨਹੀਂ ਕਰਨਾ ਚਾਹੀਦਾ ਕੋਈ ਵੀ ਜਗਾ ਠਾਣੇ ਆਉਂਦਾ ਸਾਡੇ ਚਾਹੀਓ ਮੀਡੀਆ ਦੇ ਕਰਮਚਾਰੀਆ ਜਾਂ ਕੋਈ ਪ੍ਰਾਈਵੇਟ ਬੰਦਾ ਹਰ ਇੱਕ ਬੰਦੇ ਦਾ ਸਾਡਾ ਫਰਜ ਬਣਦਾ ਸਤਕਾਰ ਅਸੀਂ ਲੋਕਾਂ ਵਾਸਤੇ ਲੋਕਾਂ ਦੀ ਹੈਲਪ ਵਾਸਤੇ ਆ ਨਾ ਕਿ ਅਸੀਂ ਲੋਕਾਂ ਨੂੰ ਗੱਕੇ ਮਾਰਨ ਵਾਸਤੇ ਆ ਹੰਜੀ ਨਹੀਂ ਕੋਈ ਗੱਲ ਹੈਗੀ ਜੇ ਉਹਨਾਂ ਨੇ ਕੋਈ ਐਹੋ ਜੀ ਗੱਲ ਕੀਤੀ ਹੈ ਤਾਂ ਉਹਨਾਂ ਨੂੰ ਵੀ ਇਹ ਗੱਲ ਤੋਂ ਉਹਨਾਂ ਨੂੰ ਕਹਾਂਗੇ ਵੀ ਗਰੇਜ ਕਰੋ ਐਜਾ ਕੰਮ ਨਹੀਂ ਕਰਨਾ ਮੀਡੀਆ ਨਾਲ ਸਾਡਾ ਕੋਈ ਇਹੋ ਜਿਹਾ ਨਹੀਂ ਹੈਗਾ ਮੀਡੀਆ ਵੀ ਇੱਕ ਸਾਡੇ ਭਰਾ ਨੇ ਸਾਡੀ ਹਰ ਇੱਕ ਗੱਲ ਨੂੰ ਹਲਪ ਕਰਦੇ ਹਰ ਇੱਕ ਤਾਂ ਜੇਕਰ ਅਗਰ ਜੇ ਕੋਈ ਮੌਸਮ ਆ ਜਾ ਜਿਹੜਾ ਡਰਾਈਵਰ ਜਿਹਦੇ ਉੱਰ ਕੋਟ ਮਾਰ ਕੀਤੀ ਗਈ ਹੈ ਜੋ ਦੋਸ਼ੀ ਪਾਏ ਜਾਂਦੇ ਉੱਤੇ ਕੋਈ ਮੌਸਮ ਕਹਣਾ ਹੈ ਕਿ ਅਗਰ ਇਹ ਸਾਡੇ ਤੋਂ ਕੋਈ ਦਿਖਾ ਦਿੱਤੀ ਹੈ ਕਿ ਸਾਡੇ ਬੱਚੇ ਦਾ ਅੱਖ ਜਿਹੜਾ ਵਾ ਅੱਖ ਖਰਾਬ ਹੋਇਆ ਵਾ ਕੀ ਇੱਥੇ ਬੰਦ 182 ਬਾਰੇ ਨਹੀਂ ਉਹਨਾਂ ਨੇ ਅਜਾਇਗੀ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਦੱਸਤੀ ਆ ਵੀ ਵੈਰੀਫਾਈ ਕਰਦੇ ਆ ਉਹਨੂੰ ਕੁਲੰਦਕੁਰ ਨੂੰ ਵੀ ਬੁਲਾਉਨੇ ਆ ਵੈਰੀਫਾਈ ਕਰਦੇ ਆ ਵੀ ਉਹਨਾਂ ਨੇ ਜਿਹੜਾ ਦੋਸ਼ ਲਾਇਆ ਕੌਣ ਲਾਇਆ ਜੇ ਲਾਇਆ ਉਸ ਦੇ ਦਾ ਕਾਰਨ ਕੀ